ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਿਸਾਨਾਂ ਨਾਲ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਨਾਲ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੋਦੀ ਸਰਕਾਰ, ਕਿਸਾਨਾਂ ਦੇ ਹੱਕ ਕਿਸਾਨਾਂ ਨੂੰ ਦਿਓ।
ਕੱਦਾਵਰ ਨੇਤਾ ਦੇ ਰੂਪ ਤੇ ਜਾਂਦਾ ਹੈ।
ਕਿਸਾਨ ਏਕਤਾ ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ।
HulchulTV ਤੋਂ ਜਲੰਧਰ ਗਰਾਊਂਡ ਤੋਂ
ਸਾਡੇ
HulchulTV ਦੀ ਟੀਮ ਪਹੁੰਚੀ ਹੈ ਸੋਲਖੀਆਂ ਟੋਲ ਟੈਕਸ ਤੇ। ਕਿਸਾਨਾਂ ਦਾ ਧਰਨਾ 10ਵੀਂ 11ਵੀਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ ਹੈ। ਅੱਜ ਦੇ ਦੀ ਖਬਰ ਸਾਡੀ ਲੰਗਰ ਦਾ ਪ੍ਰਬੰਧ ਕੀਤਾ ਹੋਇਆ ਹੈ, ਕੇਲਿਆਂ ਦਾ, ਚਾਹ ਦਾ ਪ੍ਰਬੰਧ ਕੀਤਾ ਗਿਆ। ਆਪਾਂ ਉਹਨਾਂ ਨਾਲ ਗੱਲਬਾਤ ਕਰਨੀ ਚਾਹੁੰਦੇ ਹਾਂ। ਦੁੱਖ ਦੀ ਖਬਰ ਇੱਥੇ ਇੱਕ ਇਹ ਹੈ ਕਿ ਇੱਥੇ ਸਰਪੰਚ ਸਾਹਿਬ ਸਨ ਮੀਆਂਪੁਰ ਦੇ, ਧਰਨੇ ਦੇ ਵਿੱਚ ਗਏ ਨੇ ਰਾਤ, ਉਹਨਾਂ ਨੂੰ ਹਾਰਟ ਅਟੈਕ ਹੋ ਗਿਆ ਹੈ। ਉਹਨਾਂ ਬਾਰੇ ਵੀ ਅਸੀਂ ਜਾਣਕਾਰੀ ਲਵਾਂਗੇ। ਸਭ ਤੋਂ ਪਹਿਲਾਂ ਮੈਂ ਚੈਨੀਆਂ ਸਾਹਿਬ ਨਾਲ ਗੱਲਬਾਤ ਕਰਦਾ। ਆਪਾਂ ਬਹੁਤ ਲੇਖ ਵਧੀਆ ਢੰਗ ਦੇ ਨਾਲ ਕਰ ਰਹੇ ਹਾਂ, ਇਹਦੇ ਬਾਰੇ ਚੈਨੀਆਂ ਸਾਹਿਬ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਭ ਤੋਂ ਪਹਿਲਾਂ ਤਾਂ ਸਾਡੇ ਲਈ ਬੜੀ ਹੀ ਦੁੱਖ ਦਾ ਸਮਾਚਾਰ ਸਾਨੂੰ ਮਿਲਿਆ ਕਿ ਸਾਡੇ ਪੰਚਾਇਤ ਯੂਨੀਅਨ ਦੇ ਪ੍ਰਧਾਨ, ਇਲਾਕੇ ਦੇ ਬਹੁਤ ਹੀ ਸਿਰਕੱਢ ਸਾਡੇ ਆਗੂ ਸਨ ਦਿਲਬਰ ਹੁਸੈਨ ਜੀ, ਸਾਡੇ ਸਰਪੰਚ ਸਨ ਮੀਆਂਪੁਰ ਸਟੇਸ਼ਨ ਵਾਲਾ, ਜਿਹੜਾ ਬਹੁਤ ਹੀ ਵੱਡਾ ਇੱਕ ਕਸਬਾ ਏ, ਤੇ ਮੈਂ ਉੱਥੋਂ ਹੀ ਹੁਣ ਆਇਆ। ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ। ਬਹੁਤ ਵੱਡੀ ਸੰਗਤ ਉੱਥੇ ਪਹੁੰਚੀ ਹੈ। ਰਾਤੀ ਉਹ ਤਕਰੀਬਨ 8:15, 8:30 ਦੇ ਕਰੀਬ ਇੱਥੋਂ ਧਰਨੇ ਦੇ ਵਿੱਚੋਂ ਗਏ ਤੇ ਅੱਗੇ ਵੀ ਜਦੋਂ ਉਹਨਾਂ ਨੇ ਡਿਊਟੀ ਲੱਗਦੀ, ਪਹਿਲਾਂ ਵੀ 4 ਦਿਨ ਹੋਏ ਪਹਿਲਾਂ ਉੱਥੇ ਡਿਊਟੀ ਦੇ ਕੇ ਗਏ, ਸਾਰਾ ਨਗਰ ਆ ਕੇ ਗਿਆ ਤੇ ਰਾਤੀ 8:30 ਇੱਥੋਂ ਗਏ, ਤਕਰੀਬਨ 9:15 ਦੇ ਕਰੀਬ ਉਹਨਾਂ ਨੂੰ ਹਾਰਟ ਅਟੈਕ ਆ ਕੇ ਉਹਨਾਂ ਦੀ ਜਿਹੜੀ ਡੈਥ ਹੋਈ ਹੈ। ਤੇ ਮੈਂ ਸਮਝਦਾ ਕਿ ਡੈਥ ਨਹੀਂ ਹੈ, ਉਹਨਾਂ ਦੀ ਕੁਰਬਾਨੀ ਹੈ ਇੱਕ ਕਿਸਾਨਾਂ ਦੇ ਲਈ ਜੋ ਕਰਕੇ ਗਏ। ਕਈ ਦਿਨ ਤੋਂ ਸਾਡੇ ਧਰਨੇ ਦੇ ਵਿੱਚ ਸ਼ਮੂਲੀਅਤ ਕਰਦੇ ਰਹੇ ਤੇ ਉਹਨਾਂ ਨੇ ਸਹਿਯੋਗ ਵੀ ਦਿੱਤਾ ਧਰਨੇ ਨੂੰ ਬਹੁਤ ਵੱਡਾ। ਤਾਂ ਸਮਝਦਾ ਮੈਂ ਅੱਜ ਜੋ ਸਾਡਾ ਲਗਾਤਾਰ ਧਰਨਾ ਇਸ ਟੋਲ ਪਲਾਜ਼ਾ ਸੋਲਖੀਆਂ ਤੇ ਚੱਲ ਰਿਹਾ, ਸੋ ਅਸੀਂ ਇਸ ਸਰਕਾਰ ਨੂੰ, ਬੀਜੇਪੀ ਸਰਕਾਰ ਨੂੰ, ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਜੋ ਇਹ ਡੈਥ ਵਾਰੰਟ ਤੁਸੀਂ ਕਿਸਾਨਾਂ ਦੇ ਲਾਗੂ ਕੀਤੇ ਹੈ, ਜਦ ਤੱਕ ਇਹ ਕਾਲੇ ਕਾਨੂੰਨ ਤੁਸੀਂ ਵਾਪਸ ਨਹੀਂ ਕਰਦੇ, ਜਦ ਤੱਕ ਕਿਸਾਨਾਂ ਨੂੰ ਰਾਹਤ ਨਹੀਂ ਦਿੰਦੇ, ਇਹ ਧਰਨੇ ਇਸੇ ਤਰ੍ਹਾਂ ਚੱਲਦੇ ਰਹਿਣਗੇ। ਸੋ punjab ਸਰਕਾਰ ਵੀ ਅੱਜ ਉਹਨਾਂ ਦੀ ਮੀਟਿੰਗ ਹੈ, ਅੱਜ ਤੇ ਕੱਲ੍ਹ। ਸਾਰੇ ਕਿਸਾਨਾਂ ਵੱਲੋਂ, ਅਸੀਂ ਸਾਰੇ ਇਲਾਕੇ ਵੱਲੋਂ, ਸਾਰੀਆਂ ਪੰਚਾਇਤਾਂ ਜੋ ਅਸੀਂ ਇੱਥੇ ਬੈਠੀਆਂ, ਉਹਨਾਂ ਵੱਲੋਂ ਬੇਨਤੀ ਕਰਦੇ ਹਾਂ ਕਿ ਇਹ ਕਾਲੇ ਕਾਨੂੰਨਾਂ ਨੂੰ punjab ਸਰਕਾਰ ਰੱਦ ਕਰੇ ਤੇ ਕਿਸਾਨਾਂ ਨੂੰ ਰਾਹਤ ਦੇਵੇ। ਜਿਸ ਤਰ੍ਹਾਂ ਪਾਣੀਆਂ ਦਾ ਮਸਲਾ ਕੈਪਟਨ ਸਾਹਿਬ ਨੇ ਰੱਦ ਕੀਤਾ ਸੀ, ਸਾਡੀ ਕਿਸਾਨਾਂ ਦੀ ਸਾਰਿਆਂ ਦੀ ਬੇਨਤੀ ਹੈ ਕਿ ਉਸੇ ਤਰ੍ਹਾਂ ਇਹ ਕਾਲਾ ਕਾਨੂੰਨ ਵੀ ਰੱਦ ਕਰਕੇ ਕਿਸਾਨਾਂ ਨੂੰ ਰਾਹਤ ਦਿੱਤੀ ਜਾਵੇ।
ਚੈੜੀਆਂ ਸਾਹਿਬ, ਬਹੁਤ ਵਧੀਆ ਗੱਲ ਕੀਤੀ ਹੈ। ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ, ਜਾਨਾਂ ਦੇ ਰਹੇ ਨੇ, ਇੰਨਾ ਖਤਰਨਾਕ ਕਾਨੂੰਨ ਬਣਾ ਦਿੱਤਾ ਹੈ ਕਿ ਸਾਡੇ ਕੋਲ ਕੋਈ ਕਿਸਾਨਾਂ ਕੋਲ ਹੀਲਾ ਹੀ ਨਹੀਂ ਰਿਹਾ ਬਚਣ ਦਾ। ਇੱਕ ਕਿਸਮ ਦਾ ਕਿਸਾਨ ਖਤਮ ਹੁੰਦਾ ਜਾ ਰਿਹਾ ਹੈ। ਇੰਨੀਆਂ ਖੁਦਕੁਸ਼ੀਆਂ ਕਰਨ ਦੇ ਬਾਵਜੂਦ, ਜਿਸ ਤਰ੍ਹਾਂ ਕਿ ਹੁਣ ਸਰਪੰਚ ਸਾਹਿਬ ਨੇ ਕੁਰਬਾਨੀ ਦਿੱਤੀ ਆਪਣੀ, ਇੱਥੇ ਸੋਲਖੀਆਂ ਟੋਲ ਟੈਕਸ ਤੇ ਇੱਥੋਂ ਗਏ ਨੇ, ਉਹਨਾਂ ਦੀ ਜਾਨ ਚਲੀ ਗਈ ਹੈ। ਇੰਨਾ ਕੁਝ ਹੋਣ ਦੇ ਬਾਵਜੂਦ ਕੀ ਲੱਗਦਾ ਸਾਨੂੰ, ਕੀ ਪ੍ਰਾਪਤੀਆਂ, ਕੁਝ ਹੋ ਰਿਹਾ, ਕਿਉਂ ਨਹੀਂ ਸਰਕਦੀ ਸਰਕਾਰਾਂ ਤੇ?
ਜਿਸ ਤਰ੍ਹਾਂ ਹੁਣ ਦੇਖੋ, ਜੋ ਰੇਲਵੇ ਟਰੈਕ ਹੈ ਉਹ ਤੇ ਕਿਸਾਨ ਬੈਠਾ ਹੈ ਤੇ ਜਿੰਨੇ ਰਿਲਾਇੰਸ ਦੇ ਪੰਪ ਹੈ ਉਹ ਸਾਰੇ ਬੰਦ ਕੀਤੇ ਹੋਏ, ਮਾਲ ਬੰਦ ਕੀਤੇ ਹੋਏ, ਜਿੰਨੀਆਂ ਰਿਲਾਇੰਸ ਦੀਆਂ ਸ਼ਾਪਾਂ ਉਹ ਬੰਦ ਕੀਤੀਆਂ ਹੋਈਆਂ।
ਜੀ। ਜੀ ਜੀ ਜੀ।
ਇਹ ਅਸੀਂ ਜੋ ਕੇਂਦਰ ਸਰਕਾਰ ਹੈ ਸਾਡੀ, ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਜੋ ਕਿਸਾਨ ਨੂੰ ਹੁਣ ਖੇਤਾਂ, ਦੇਖੋ ਬਿਜਾਈ ਦਾ ਸਮਾਂ ਹੈ, ਜਿਹੜਾ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਕੰਮ ਕਰਨਾ ਚਾਹੀਦਾ, ਉਹ ਸੜਕਾਂ 'ਤੇ ਬੈਠੇ, ਵੱਡੀ ਗਿਣਤੀ ਦੇ ਵਿੱਚ ਬੀਬੀਆਂ ਸੜਕਾਂ 'ਤੇ ਬੈਠੀਆਂ।
ਜੀ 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 ਜੀ
ਉਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਜਦੋਂ ਇਹ ਕਾਨੂੰਨ ਕਦੇ ਲਾਗੂ ਤੁਸੀਂ ਕੀਤਾ ਜਾਂ ਕਰਦੇ ਸੀ, ਸਭ ਤੋਂ ਪਹਿਲਾਂ ਉਹਨਾਂ ਨੂੰ ਕਿਸਾਨ ਜਥੇਬੰਦੀਆਂ ਨੂੰ ਬੁਲਾਉਣਾ ਚਾਹੀਦਾ ਸੀ, ਇਸ ਕਾਨੂੰਨ ਦਾ ਖਰੜਾ ਉਹਨਾਂ ਨੂੰ ਪੜ੍ਹਾਉਣਾ ਚਾਹੀਦਾ ਸੀ, ਇਹਦੇ ਵਿੱਚ ਕਿਹੜੀਆਂ ਖਾਮੀਆਂ ਉਹਨਾਂ ਨੂੰ ਪੁੱਛਣਾ ਚਾਹੀਦਾ ਸੀ, ਨਾ ਕਿ ਹੁਣ ਜਦੋਂ ਕਾਨੂੰਨ ਲਾਗੂ ਕਰਤਾ ਫਿਰ ਤੁਸੀਂ ਕਿਸਾਨ ਜਥੇਬੰਦੀਆਂ ਨੂੰ ਬੁਲਾ ਕੇ ਇੱਕ ਸਕੱਤਰ ਲੈਵਲ ਦੇ ਬੰਦੇ ਨਾਲ ਗੱਲ ਕਰਾਉਂਦੇ ਆ, ਘੱਟੋ ਘੱਟ ਇੱਕ ਮੰਤਰੀ ਜਿਹੜਾ ਉਹਨਾਂ ਦੇ ਨਾਲ ਗੱਲ ਕਰਦਾ, ਤੁਸੀਂ ਬੁਲਾ ਕੇ ਕਿਸਾਨਾਂ ਦੀ ਬੇਇੱਜ਼ਤੀ ਕਰਦੇ ਆ।
ਜੀ ਜੀ ਜੀ
ਸੋ ਇਹ ਚੀਜ਼ਾਂ ਕਦੇ ਬਰਦਾਸ਼ਤ ਨਹੀਂ ਹੋਣੀਆਂ। ਜਦ ਵੀ ਕਦੇ ਕ੍ਰਾਂਤੀ ਆਈ ਹੈ, ਹਮੇਸ਼ਾ punjab ਤੋਂ ਆਈ ਹੈ।
ਜੀ।
punjab ਕਦੇ ਇਹ ਚੀਜ਼ਾਂ ਸਹਿਣ ਨਹੀਂ ਕਰਦਾ ਤੇ ਨਾ ਕਰੇਗਾ। ਇਹ ਸੈਂਟਰ ਦੇ ਕਾਲੇ ਕਾਨੂੰਨ ਦਾ ਵਿਰੋਧ ਚੱਲਦਾ ਤੇ ਇਸੇ ਤਰ੍ਹਾਂ ਵਿਰੋਧ ਚੱਲਦਾ ਰਹੇਗਾ ਜਦ ਤੱਕ ਕਾਨੂੰਨ ਵਾਪਸ ਨਹੀਂ ਹੁੰਦਾ।
ਇਹ ਸਨ ਜੈਲਦਾਰ ਸਤਵਿੰਦਰ ਸਿੰਘ ਜੀ ਚੈੜੀਆਂ, punjab ਜਾਟ ਮਹਾਸਭਾ ਦੇ ਪ੍ਰਧਾਨ ਤੇ ਕਾਂਗਰਸ ਦੇ ਸਾਡੇ ਰੋਪੜ ਜ਼ਿਲ੍ਹੇ ਦੇ ਉੱਘੇ ਨੇਤਾ। ਅੱਜ ਦੇ ਧਰਨੇ ਦੀ ਖਾਸ ਗੱਲ ਇਹ ਹੈ ਕਿ ਆਪਣੇ ਘਰਦਿਆਂ ਦੇ ਨਾਲ ਆਪਾਂ ਬਿਆਨ ਲੈ ਦਿੰਦੇ ਹਾਂ, ਬੀਬੀਆਂ ਵੀ ਅੱਜ ਦੇ ਧਰਨੇ ਵਿੱਚ ਸ਼ਾਮਲ ਹੋਈਆਂ ਬੈਠੀਆਂ ਨੇ। ਪੂਰੀ ਤਰ੍ਹਾਂ ਉਸੇ ਤਰ੍ਹਾਂ ਜਾਮ ਕੀਤਾ ਗਿਆ, ਪਹਿਲਾਂ ਵੀ ਖਬਰ ਸੀ, ਉਸੇ ਤਰ੍ਹਾਂ ਜਾਮ ਸੋਲਖੀਆਂ ਟੋਲ ਟੈਕਸ ਬਿਨਾਂ।